ਨੇ ਉਹਨੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ दारू ਸੂਟ ਪੈਸਾ ਵੰਡ ਰਹੀ ਹੈ ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਂਕ ਹੈ ਜਿਹੜਾ ਜਲੰਧਾ ਪੋਰੇ ਚੌਂਕ ਉਥੋਂ ਹੁਣ ਅਸੀਂ दारू ਦੀ ਗੱਡੀ ਫੜੀ ਹੈ ਸਾਡੇ ਬੰਦਿਆਂ ਨੇ ਔਰ ਪੁਲਿਸ ਉਹਨੂੰ ਪੰਜ ਨੰਬਰ ਥਾਣੇ ਚ ਲੈ ਕੇ ਗਈ ਹੈ ਤੇ ਹਜੇ ਤੱਕ ਕਿਸੇ ਨੇ ਐਫ ਆਈ ਆਰ ਲੋਜਿੰਗ ਕੀਤੀ ਔਰ ਲੋਗਾ ਨੂੰ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ ਮੈਂ ਬੇਨਤੀ ਕਰਦਾ ਹਾਂ ਪੁਲਿਸ ਕਮਿਸ਼ਨਰ ਨੂੰ ਔਰ ਕੈਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਅਬਜ਼ਰਵਰ ਲੱਗੇ ਹੈ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਸੋ ਜਲਦੀ ਹੋਰੇ ਤੇ ਅਫਰਿਆਰ ਕੱਟੀ ਜਾਵੇ ਨਹੀਂ ਤਾਂ ਫੇਰ ਸਾਨੂੰ ਮਜਬੂਰਨ ਬਾਹਰ ਧਰਨਾ ਲਾਉਣਾ ਪਏਗਾ ਔਰ ਸਤਿ ਸ਼੍ਰੀ ਅਕਾਲ ਦੋਸਤੋ ਬੀਤ ਕਰਦਾ ਤੁਸੀਂ ਠੀਕ ਠਾਕ ਹੋਵੋਗੇ ਉਹਨੇ ਉਹਨੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ दारू ਸੂਟ ਪੈਸਾ ਵੰਡ ਰਹੀ ਹੈ ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਂਕ ਹੈ ਜਿਹੜਾ ਜਲੰਧਰ ਪੂਰੇ ਚੌਂਕ ਉਥੋਂ ਹੁਣ ਅਸੀਂ दारू ਦੀ ਗੱਡੀ ਫੜੀ ਹੈ ਸਾਡੇ ਬੰਦਿਆਂ ਨੇ ਔਰ ਪੁਲਿਸ ਉਹਨੂੰ 5 ਨੰਬਰ ਥਾਣੇ ਚ ਲੈ ਕੇ ਗਈ ਹੈ ਕਿ ਹਜੇ ਤੱਕ ਕਿਸੇ ਨੇ ਐਫ ਆਈ ਆਰ ਲਾਉਂਚ ਨਹੀਂ ਕੀਤੀ ਔਰ ਲੋਕਾਂ ਨੂੰ ਨੇੜੇ ਨਹੀਂ ਔਣ ਦਿੱਤਾ ਜਾ ਰਿਹਾ ਮੈਂ ਬੇਨਤੀ ਕਰਦਾ ਹਾਂ ਪੁਲਿਸ ਕਮਿਸ਼ਨਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਆਬਜ਼ਰਵਰ ਲੱਗੇ ਹੈ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਸੋ ਜਲਦੀ ਹੋ ਰੇ ਤੇ ਐਫ ਆਰ ਕੱਟੀ ਜਾਵੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ। ਔਰ ਨਾਲ ਹੀ ਨਾਲ ਮੇਰੀ ਬੇਨਤੀ ਹੈ ਸਭ ਨੂੰ ਜਿੰਨੇ ਵੀ ਲੋਕ ਹੈਗੇ ਆ ਇਸ ਗੱਲ ਦੀ ਨਿਗ੍ਹਾ ਰੱਖੋ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਲੰਘਣਾ ਨਹੀਂ ਕਿਸੇ ਪ੍ਰਕਾਰ ਦੀ ਅਸੀਂ ਉਲੰਘਣਾ ਨਹੀਂ ਹੁੰਦਿਆਂਗੇ ਸਰਕਾਰ ਦੀ। ਔਰ ਇਲੈਕਸ਼ਨ ਕਮਿਸ਼ਨ ਦੀ ਔਰ ਸਰਕਾਰ ਬੇਜਦ ਕੀ ਅਸੀਂ ਸਾਰੇ ਉਹ ਕੰਮ ਕਰਨੇ ਇਹ ਦੇਖ ਲਓ ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਹੁਣ दारू ਦੀਆਂ ਗੱਡੀਆਂ ਤੁਹਾਨੂੰ ਬਤਾਉਣਾ ਲੁਧਿਆਣੇ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ ਜਿਹੜੋ दारू ਵੰਡ ਰਹੇ ਸਨ ਸੋ दारू ਦੀ ਗੱਡੀ ਫੜੀ ਹੈ ਸੋ ਮੇਰੀ ਬੇਨਤੀ ਹੈ ਸਾਰੇ ਵਾਰਡ ਤੇ ਬੂਥਾਂ ਤੇ ਬੈਠੇ तमाम ਸਾਥੀਆਂ ਅੱਜ ਦੀ ਰਾਤ ਤੁਸੀਂ ਜਾਗਦੇ ਰਹਿਣਾ ਹੈ ਤੇ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਟਨਾ ਕਰਨ ਲੱਗੇ ਤੁਸੀਂ ਉਹਨੂੰ ਜਾਨ ਨਹੀਂ ਦੇਣਾ ਫੜ ਲੈਣਾ ਔਰ ਕੋਈ ਕਾਨੂੰਨ ਆਦੇ ਹੱਥ 'ਚ ਨਹੀਂ ਲੈਣਾ ਬਸ ਤੁਸੀਂ ਅੱਗੇ ਕੋਰੇ ਟੈਂਪੂ ਦੇ ਟਰੱਕ ਦੇ ਜਾਂ ਉੱਥੇ ਖੜੇ ਰਹਿਣਾ ਔਰ ਮੈਨੂੰ ਇਤਲਾਹ ਕਰਨੀ ਹੈ ਤੁਰੰਤ ਕਾਰਵਾਈ ਹੋਏਗੀ ਜੇ ਨਹੀਂ ਕਾਰਵਾਈ ਹੋਏਗੀ ਤਾਂ ਮੈਂ ਤੁਹਾਡੇ ਤੋਂ 20 ਮਿੰਟਾਂ ਦੀ ਦੂਰੀ ਤੇ ਬੈਠਾ ਹੋਏਗਾ ਔਰ ਤੁਹਾਡੇ ਕੋਲੇ ਮੈਂ ਤੁਰੰਤ ਅਸੀਂ ਪਹੁੰਚ ਜਾਵਾਂਗਾ ਸੋ ਮੇਰੀ ਤੁਹਾਨੂੰ ਆਪ ਨੂੰ ਬੇਨਤੀ ਹੈ ਕਿ ਸਾਰੇ ਜਣੇ ਤੁਸੀਂ ਇਸੇ ਤਰ੍ਹਾਂ ਆਪ ਦਾ ਪਹਿਰਾ ਦਿੰਦੇ ਰਹੋ ਤਾਂ ਜੋ ਆਪਾਂ ਇਹ ਕਿਸੇ ਵੀ ਪ੍ਰਕਾਰ ਸਰਕਾਰ ਨੂੰ ਇਲੈਕਸ਼ਨ ਲੁੱਟਣ ਨਹੀਂ ਦੇਣੀ। ਔਰ ਕੱਲ ਨੂੰ ਸਾਰਾ ਦਿਨ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਮਿਸ਼ਨੇਟ ਦੇ ਬਾਹਰ ਬੈਠਾਂਗਾ ਕੁਰਸੀ ਢਾਕੇ ਔਰ ਕਿਸੇ ਪ੍ਰਕਾਰ ਦੀ ਕੋਈ ਤੱਕਾ ਜਾਸਤੀ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਤੁਰੰਤ ਉਥੇ ਪਹੁੰਚਾਂਗਾ ਕਿਉਂਕਿ ਨਾਸੀ ਕੋਈ ਕਾਨੂੰਨ ਆਪ ਦੇ ਹੱਥ ਚ ਲੈਣਾ ਹੈ ਤੇ ਨਾ ਕਿਸੇ ਨੂੰ ਕੋਈ ਤੱਕਾ ਕਰਨ ਦੇਣਾ ਸੋ ਅੱਜ ਦੀ ਰਾਤ ਜਾਗਦੇ ਰਹਿਣਾ ਤੁਸੀਂ ਸਾਰੇ ਲੋਕਾਂ ਨੇ ਔਰ ਕਿਸੇ ਪ੍ਰਕਾਰ ਦੀ ਕੋਈ ਐਸਾ ਜਿਹੜੀ ਕਿਸੇ ਵੀ ਚੀਜ਼ ਦੀ ਦੁਰਵਰਤੋਂ ਕਰਨੀ ਚਾਹੁੰਦੀ ਹੋਵੇ ਸਰਕਾਰ ਨੂੰ ਅਸੀਂ ਹੋਣ ਨਹੀਂ ਦੇਣੀ ਬੜਾ ਸਾਰਿਆਂ ਦਾ ਧੰਨਵਾਦ ਔਰ ਸਾਰੇ ਜਾਣੇ ਸਾਰੀਆਂ ਮੀਡੀਆ ਨੂੰ ਇਹ ਆਪੇ ਜੋ ਮੇਰੀ ਇਹ ਲਾਈਵ ਤਾਂ ਜੋ ਉਹ 5 ਨੰਬਰ ਡਿਵੀਜ਼ਨ ਚ ਪਹੁੰਚ ਕੇ ਪਰਚਾ ਦਰਜ ਕਰਾਈਏ